ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ, ਬੈਰੀਕੇਡਿੰਗ ਕੀਤੀ ਹੋਈ ਹੈ।
ਬੈਰੀਕੇਡ ਪਹਿਲਾਂ ਕਿਹੜਾ ਤੋੜੇ ਦਿੱਲੀ ਵੇਲੇ, ਹੁਣ ਤੋੜ ਦਾਂਗੇ।
ਅਥਰੂ ਗੈਸ ਦੇ ਗੋਲੇ
ਹੋਵੇ ਕੁਛ ਹੋਵੇ, ਚਾਹੇ ਤਾਂ ਗੋਲੀ ਮਾਰ ਦੇਣ ਸਾਡੇ, ਅਸੀਂ ਪਿੱਛੇ ਨਹੀਂ ਹਟਦੇ।
ਹਾਂ, ਉਹ ਕਹਿੰਦੇ ਇਸ ਤਾਂ ਪੂਰੀ ਤਿਆਰੀ ਵੱਟ ਰੱਖੀ ਹੈ।
ਸਾਡੀ ਉਦੋਂ ਵੱਧਾ ਫਿਰ।
ਹਾਂ, ਜੰਗਾ ਤਿਆਰ ਹੈ।
ਦੇਖੋ ਤੁਸੀਂ ਪਿੱਛੇ ਇਕੱਠ ਦੇਖੋ ਤੁਸੀਂ।
ਪੂਰੀ ਤਿਆਰੀ ਨਾਲ ਆਏ ਆ, ਭਿੜਾਂਗੇ।
ਮਰਨਾ ਪੈ ਜੇ।
ਅਸੀਂ ਬੰਦੇ ਛਡਵਾਉਣ ਲਈ ਆਏ ਆ। ਦਸ ਮਹੀਨੇ ਹੋ ਗਏ, ਕੋਰਟ ਪ੍ਰੋਸੈਸ ਹੋ ਗਿਆ, ਪੁਲਿਸ ਵਾਲਿਆਂ ਦਾ ਜਿਹੜਾ ਸੀਗਾ ਮੀਟਿੰਗਾਂ ਦਾ, ਸਾਰੇ ਵੱਧ ਤੋਂ ਭੱਜ ਗਏ। ਹੁਣ ਅਸੀਂ ਵਿੱਚ ਵੱਜਾਂਗੇ, ਹਰ ਹਾਲਤ ਵੱਜਾਂਗੇ, ਜਿਹੜਾ ਹੋਊਗਾ ਉਹ ਦੇਖੀ ਜਾਊਗਾ। ਇਹ ਜਿਹੜੀ ਘਟਨਾ ਹੋਈ ਤੋਂ ਬਾਅਦ ਜ਼ਿੰਮੇਵਾਰ ਸੀ ਪੰਜਾਬ ਸਰਕਾਰ, ਇੱਥੇ ਦਾ ਜ਼ਿਲ੍ਹੇ ਦਾ ਪੁਲਿਸ ਪ੍ਰਸ਼ਾਸਨ, ਡੀਸੀ ਆ, ਡੀਜੀਆਈ ਆ, ਐਸਐਸਪੀ ਆ, ਇਹ ਹੋਣਗੇ ਜੋ ਵੀ ਇੱਥੇ ਕੁਝ ਹੁੰਦਾ ਹੈ।
ਕਹਿੰਦੇ ਪੁਲਿਸ ਤਾਂ ਸੈਂਕੜਿਆਂ ਦੀ ਸੰਖਿਆ ਦੇ ਵਿੱਚ ਲਾ
ਅਸੀਂ ਵੀ ਸੈਂਕੜਿਆਂ ਦੇ ਸੰਖਿਆ ਦੇ ਵਿੱਚ ਇੱਥੇ ਆਏ ਹੋਏ ਆ।
ਤਾਂ ਵੱਡੇ ਅਧਿਕਾਰੀ
ਰੋਕ ਤਾਂ ਕਰਾਂਗੇ ਹੀ ਨਾ ਉਹਨਾਂ ਦਾ ਰੁੱਖ ਵੇਖ ਕੇ, ਇਸ ਕਰਕੇ ਜਾਨੀ ਉਹਨਾਂ ਦਾ ਹੈਗਾ ਸਾਡਾ ਇਹ। ਹਾਂ,
ਉਹਨਾਂ ਕੋਲੇ ਅਥਰੂ ਗੈਸ ਆ, ਵੱਡੀ ਫੌਜ ਜਿਹੜੀ ਨਫਰੀ ਆ ਪੁਲਿਸ ਦੀ।
ਦੇਖੋ, ਲੋਕਾਂ ਕੋਲੇ ਇਰਾਦਾ ਹੁੰਦਾ, ਸਾਡੇ ਇਰਾਦੇ ਕਾਇਮ ਹੈ। ਉਹਨਾਂ ਦੇ ਅਥਰੂ ਗੈਸ, ਉਹਨਾਂ ਦੀਆਂ ਗੋਲੀਆਂ, ਉਹਨਾਂ ਦਾ ਕੁਝ ਨਹੀਂ ਪੁੱਗਦਾ ਹੁੰਦਾ ਜੇ ਲੋਕ ਇਰਾਦੇ ਤੇ ਆ ਜਾਣ ਸਭ ਦੇ, ਕਿਉਂਕਿ ਅਥਰੂ ਗੈਸ ਦੇ ਗੋਲੇ ਕੀ ਗੋਲੀਆਂ ਵੀ ਪਿੱਛੇ ਹਟ ਜਾਂਦੀਆਂ ਹੁੰਦੀਆਂ, ਲੋਕ ਆਪਦੀ ਗੱਡੀ ਤੇ ਆਏ ਆ। ਜ਼ਬਰ ਕਰਨ ਵਾਸਤੇ ਤਾਂ ਬਹੁਤ ਹਥਿਆਰ ਸੀ ਅੰਗਰੇਜ਼ਾਂ ਕੋਲੇ, ਉਹ ਕਿੱਧਰ ਗਏ? ਜਾਣੀ ਉਹਨਾਂ ਨੇ ਗੋਲੀਆਂ ਦੇ ਨਾਲ ਭੁੰਨ ਤੇ ਲੋਕ, ਖੂਹ ਭਰਤੇ ਜੱਲਿਆਂ ਵਾਲੇ ਬਾਗ ਦੇ ਵਿੱਚ, ਕੀ ਲੋਕ ਦਬ ਗਏ ਫਿਰ? ਲੋਕ ਗੋਲੀਆਂ ਨਾਲ ਨਹੀਂ ਦਬਦੇ ਹੁੰਦੇ, ਲੋਕਾਂ ਦੇ ਇਰਾਦੇ ਕਾਇਮ ਹੁੰਦੇ ਆ, ਇਹਨਾਂ ਨੂੰ ਭੁਲੇਖਾ ਹੁੰਦਾ।
ਸਰਕਾਰ ਦੇ ਧੱਕੇ ਨੂੰ ਕਿਵੇਂ ਦੇਖਦੇ ਹੋ? ਘਰਾਂ ਵਿੱਚ ਪੁਲਿਸ ਵੜ ਗਈ, ਆਗੂ ਡਿਟੇਨ ਕਰ ਲਏ, ਗ੍ਰਿਫਤਾਰ ਕਰ ਲਏ, ਮਤਲਬ ਆਖਰੀ ਸਾਲ ਹੈ, ਚੋਣਾਂ ਨੇੜੇ ਨੇ, ਪਰ ਸਰਕਾਰ ਲਗਾਤਾਰ ਵਾਰ ਕਰਦੀ ਜਾ ਰਹੀ ਹੈ।
ਦੇਖੋ, ਸਰਕਾਰ ਨੇ ਆਪਦੀ ਜਿਹੜੀ ਸਿਆਸੀ ਹੈ ਉਹ ਦਾਅ ਤੇ ਲਾਤੀ ਆ ਹੁਣ ਵੀ ਸਿਆਸੀ ਝਟਕਾ ਨਹੀਂ, ਕਿਉਂਕਿ ਇਹਨਾਂ ਨੂੰ ਲੋਕਾਂ ਦੇ ਜਿਹੜੇ ਕਾਰਪੋਰੇਟਾਂ ਦੇ ਹਿੱਤ ਪਿਆਰੇ ਆ, ਸਾਮਰਾਜੀ ਮੁਲਕਾਂ ਦੀਆਂ ਨੀਤੀਆਂ ਜਿਹੜੀਆਂ ਉਹ ਪਿਆਰੀਆਂ, ਇਸ ਕਰਕੇ ਇਹਨਾਂ ਦੇ ਭਗਵੰਤ ਮਾਨ ਦੇ ਨਾ ਕਾਰਪੋਰੇਟੀ ਮੋਤੀਆ ਉਤਰਿਆ ਹੋਇਆ। ਹੁਣ ਉਹਨੂੰ ਕਾਰਪੋਰੇਟ ਹੀ ਦੀਂਹਦੇ ਆ, ਲੋਕ ਨਹੀਂ ਦੀਂਹਦੇ। ਜਿਹੜਾ ਕਹਿੰਦਾ ਹੁੰਦਾ ਸੀ ਪਹਿਲਾਂ ਲੋਕ ਵੱਡੇ ਆ, ਲੋਕ ਹੁਣ ਦੋ ਨੰਬਰ ਤੇ ਆ।
ਮਤਲਬ ਇਨਸਾਫ ਮੰਗਣ ਜਾ ਰਹੇ ਹੋ, ਤੁਹਾਨੂੰ ਉਹ ਵੀ ਨਹੀਂ ਜਾਣ ਦਿੱਤਾ ਜਾ ਰਿਹਾ, ਤੁਹਾਨੂੰ ਗੱਲ ਰੱਖਣ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ।
ਬਿਲਕੁਲ ਬਿਲਕੁਲ, ਇਨਸਾਫ ਮੰਗਿਆ ਦਿੰਦਾ ਨਹੀਂ ਕੋਈ, ਇਹ ਲੋਕਾਂ ਨੂੰ ਪਤਾ ਹੈ। ਇਨਸਾਫ ਤਾਂ ਲੜ ਕੇ ਲੈਣਾ ਪੈਂਦਾ, ਉਹ ਇਨਸਾਫ ਦੀ ਲੜਾਈ ਅਸੀਂ ਲੜ ਰਹੇ ਹਾਂ।
ਜੀ, ਹੁਣ ਤੁਹਾਡੇ ਹੱਥਾਂ 'ਚ ਵੀ ਸੋਟੀਆਂ ਨੇ, ਗਾਂਹ ਪੁਲਿਸ ਵੀ ਸੋਟੀਆਂ ਚੱਕੀਆਂ।
ਸਾਡੇ ਕੋਲੇ ਸੋਟੀਆਂ ਨਹੀਂ, ਸਾਡੇ ਤਾਂ ਝੰਡੇ ਆ। ਉਹ ਰੋਕਾਂ ਖਾਤਰ ਦੇਖੋ ਸਾਡੇ ਬੰਦਿਆਂ ਨੇ ਝੰਡੇ ਥੱਲੜੇ ਕਰ ਲਏ, ਸੋਟੀ ਵਾਲਾ ਪਾਸਾ ਤਾਂ ਕਰ ਲਿਆ, ਇੰਨਾ ਕੁ ਕੰਮ ਹੀ ਕਰਿਆ।
ਉਧਰ ਪੁਲਿਸ ਵੀ
ਪੁਲਿਸ ਵਾਲਿਆਂ ਕੋਲ, ਉਹਨਾਂ ਕੋਲ ਤਾਂ ਅਥਰੂ ਗੈਸ ਦੀ ਵੀ ਹੈ, ਉਹਨਾਂ ਕੋਲ ਤਾਂ ਗੋਲੀਆਂ ਵੀ ਆ, ਉਹ ਤਾਂ ਰਬੜ ਦੀਆਂ ਗੋਲੀਆਂ ਵੀ ਚਲਾਉਂਦੇ ਆ, ਉਹ ਤਾਂ ਸਿੱਧੀਆਂ ਗੋਲੀਆਂ ਵੀ ਚਲਾਉਂਦੇ ਆ, ਉਹ ਤਾਂ ਬੰਦੇ ਮਾਰ ਦਿੰਦੇ ਆ। ਲੋਕਾਂ ਕੋਲੇ ਇਕੱਲੇ ਇਰਾਦੇ ਹੁੰਦੇ।
ਪ੍ਰਧਾਨ ਜੀ, ਹੁਣ ਟਾਈਮ ਦਿਓਗੇ?
ਲੰਮੇ ਸਮੇਂ ਬਾਅਦ ਇਹ ਤਸਵੀਰ ਬੜੇ ਲੰਮੇ ਦੇਖਣ ਨੂੰ ਮਿਲੀ ਹੈ ਕਿ ਇਸ ਤਰੀਕੇ ਦੇ ਨਾਲ ਪਿੱਛੇ ਤੱਕ ਤੁਹਾਨੂੰ ਡੰਡੇ ਨਜ਼ਰ ਆ ਰਹੇ ਹੋ, ਝੰਡਾ ਪੁੱਠਾ ਕੀਤਾ ਹੋਇਆ ਸਾਰਿਆਂ ਨੇ।
ਟਾਈਮ ਹਾਂ ਦੇ ਰਹੇ ਹਾਂ ਅਸੀਂ, ਦੇਖ ਲਓ। ਦੇਖੋ, ਇਹ ਤਾਂ ਸਭ ਲੋਕ ਲੋਕਾਂ ਨੂੰ ਗੁੱਸਾ ਹੀ ਇੰਨਾ, ਖਾਸ ਕਰਕੇ ਇਹਨਾਂ ਨੇ ਕੱਲ ਜਦੋਂ ਸਾਡੇ ਨਾਲ ਵਾਅਦਾ ਕਰਕੇ ਵਾਅਦਾ ਖਿਲਾਫੀ ਕੀਤੀ ਹੈ ਪ੍ਰਸ਼ਾਸਨ ਨੇ, ਜਿਹਦੇ ਵਿੱਚ ਡੀਸੀ ਬਠਿੰਡਾ ਸੀ, ਐਸਐਸਪੀ ਬਠਿੰਡਾ ਸੀ, ਡੀਆਈਜੀ ਸੀ ਹਰਜੀਤ ਸਿੰਘ, ਇਹਦੇ ਵਿੱਚ ਡੀਆਈਜੀ ਜਿਹੜੀ ਕੁੜੀ ਅਮਨੀਤ ਇੰਟੈਲੀਜੈਂਸ ਦੀ ਉਹ ਵਿੱਚ ਸੀ। ਸਾਡੇ ਨਾਲ ਵਾਅਦਾ ਕਰ ਲਿਆ ਵੀ ਤੁਸੀਂ ਵਿੱਚੋਂ ਇਕੱਠੇ ਹੋ ਲਓ, ਤੜਕੇ ਆਪਾਂ ਮੀਟਿੰਗ 'ਚ ਬਹਿ ਲਾਂਗੇ। ਇਹ ਕਮਿਟਮੈਂਟ ਕਰਕੇ ਰਾਤ ਨੂੰ ਇੱਕ ਛਾਪੇ ਮਾਰੀਆਂ ਤੇ ਗ੍ਰਿਫਤਾਰੀਆਂ, ਰੋਕਾਂ ਲਾਉਣੀਆਂ ਸ਼ੁਰੂ ਕਰਤੀਆਂ। ਜਾਣੀ ਹਰ ਵੇਲੇ ਵਾਅਦਾ ਖਿਲਾਫੀ ਕਰਦੇ।
ਇਹ ਸਰਕਾਰ ਕਹਿ ਕੇ ਮੁੱਕਰਦੀ ਹੈ।
ਬਿਲਕੁਲ।
ਹਾਂ।
ਉਹ ਮਿੰਟ 'ਚ ਹੀ ਭਮੀਰੀ ਹੁੰਦੀ ਹੈ, ਇਹਨਾਂ ਯਕੀਨ ਹੀ ਕੋਈ ਨਹੀਂ ਆ। ਹੁਣ ਹੋਰ ਕੁਛ ਕਹਿਦਾ, ਘੰਟੇ ਨੂੰ ਹੋਰ ਕੁਛ ਕਹਿਤਾ।
ਜਥੇਬੰਦੀਆਂ ਨੂੰ ਮੁੱਖ ਮੰਤਰੀ ਕਹਿੰਦੇ ਰਹੇ ਕਿ ਇਹ ਜਗ੍ਹਾ ਵੇਖਦੇ ਆ, ਵਜ੍ਹਾ ਨਹੀਂ ਦੇਖਦੇ। ਹੁਣ ਤੁਹਾਡੇ ਕੋਲੇ ਵਜ੍ਹਾ ਹੈ ਅੱਜ?
ਨਹੀਂ, ਹੁਣ ਵਜ੍ਹਾ ਦਾ ਧੱਕਾ ਕਿਹੜੀ ਵਜ੍ਹਾ? ਸਾਡੇ ਆਗੂ ਦਸ ਮਹੀਨਿਆਂ ਤੋਂ ਅੰਦਰ ਕੀਤੇ ਹੋਏ ਆ, ਕੋਈ ਵਜ੍ਹਾ ਬਣਦੀ ਕੋਈ ਨਹੀਂ, ਤਿੰਨ ਸੌ ਸੱਤ ਬਣਦੀ ਕੋਈ ਨਹੀਂ। ਉਹ ਅਗਲੇ ਮੁੰਡੇ ਦੀ ਮਾਂ ਮਰ ਗਈ, ਉਹਦੇ ਤੇ ਵੀ ਤਰਸ ਨਹੀਂ ਕਰਿਆ ਇਹਨਾਂ ਨੇ। ਲੜ ਭਿੜ ਕੇ ਭਿੜ ਕੇ ਅਸੀਂ ਹਾਈ ਕੋਰਟ ਤੋਂ ਜਾ ਕੇ ਉੱਥੇ।
ਹੁਣ ਜਿਹੜੀ ਅੱਜ ਦੀ ਸਥਿਤੀ ਬਣੀ ਹੈ, ਟਕਰਾਅ ਦੀ ਸਥਿਤੀ, ਇਸ ਦਾ ਕਾਰਨ ਕਿਹਨੂੰ ਮੰਨਦੇ ਹੋ?
ਇਹਦਾ ਕਾਰਨ ਪ੍ਰਸ਼ਾਸਨ ਹੈ, ਸਰਕਾਰ ਹੈ। ਕੱਲ ਟਾਈਮ ਅਸੀਂ ਟਾਈਮ ਦਿੱਤਾ, ਅਸੀਂ ਪਿੱਛੇ ਹਟ ਗਏ ਸੀ ਵੀ ਅਸੀਂ ਭੁੱਚੋ ਇਕੱਠੇ ਹੋ ਕੇ ਬਹਿ ਜਾਂਗੇ, ਆਪਾਂ ਗੱਲਬਾਤ ਚਲਾ ਲਾਂਗੇ, ਗੱਲਬਾਤ ਨਾਲ ਮਸਲਾ ਹੱਲ ਕਰ ਲਾਂਗੇ। ਪਰ ਉਹ ਗਈ ਹੈ, ਇਹਨਾਂ ਨੇ ਰਾਤ ਨੂੰ ਮਾਹੌਲ ਬਦਲਤਾ ਸਾਰਾ, ਆਪਦਾ ਵਾਅਦਾ ਕਰਕੇ ਮੁੱਕਰ ਗਏ।
ਜਿਵੇਂ ਜਿਹੜਾ ਜਿਹੜਾ ਡਰ ਹੁੰਦਾ ਸੀ ਕਿ ਘਰੋਂ ਨਿਕਲਣ ਤੋਂ ਵੀ ਇਹ ਰੋਕਿਆ ਕਰਨਗੇ, ਉਹ ਕੰਮ ਇਹਨਾਂ ਨੇ ਕਰਤਾ, ਘਰਾਂ 'ਚ ਪੁਲਿਸ ਵੜ ਗਈ।
ਇਹ ਇਹਨਾਂ ਨੇ ਕੱਢਤਾ। ਅੱਜ ਇਹਨਾਂ ਨੂੰ ਭੁਲੇਖਾ ਸੀ, ਥੱਲੜੇ ਵਰਕਰਾਂ ਤੱਕ ਇਹਨਾਂ ਨੇ ਛਾਪੇਮਾਰੀ ਸ਼ੁਰੂ ਕੀਤੀ, ਵੱਡੀ ਪੱਧਰ ਤੇ ਫੋਰਸ ਲੈ ਕੇ ਗਏ। ਕੀ ਲੋਕ ਫਿਰ ਅੰਦਰ ਵੜ ਗਿਆ? ਤੁਸੀਂ ਦੇਖ ਲਓ, ਲੋਕ ਤਾਂ ਸੜਕਾਂ ਤੇ ਆ। ਕਦੇ ਲੋਕ ਜ਼ਬਰ ਨਾਲ, ਕਦੇ ਡਰ ਨਾਲ ਡਰਦੇ ਨਹੀਂ ਹੁੰਦੇ ਲੋਕ। ਸੋ ਇਸ ਕਰਕੇ ਇਹ ਨਹੀਂ ਕਰੋ।
ਬਿਲਕੁਲ ਇਹ ਤਸਵੀਰਾਂ ਸਾਫ਼ ਨੇ ਜਿੱਥੇ ਇਹ ਜ ਗੱਲਾਂ ਜ਼ਰੂਰ ਨੇ, ਗੱਲਾਂ ਕਲੀਅਰ ਨੇ, ਕਿਉਂਕਿ ਕਿਸਾਨ ਕਹਿੰਦੇ ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਇਹ ਗੱਲਾਂ ਜਿਹੜੀਆਂ ਨਾਰੇ ਨੇ ਇਹ ਜ਼ਰੂਰ ਨੇ ਕਿ ਕਿਸਾਨਾਂ ਦੇ ਹੱਥ ਵਿੱਚ ਝੰਡਾ ਥੱਲੇ ਹੈ ਤੇ ਡੰਡਾ ਉੱਤੇ ਹੈ। ਬਿਲਕੁਲ ਜਿਹੜੀਆਂ ਦੋਨੇ ਗੱਲਾਂ ਨੇ ਬਿਲਕੁਲ ਕੀਤੀਆਂ ਜਾ ਰਹੀਆਂ ਤਸਵੀਰਾਂ। ਬਿਲਕੁਲ ਪ੍ਰਸ਼ਾਸਨ ਵੀ ਹੁਣ ਅੱਗੇ ਵਧਣ ਦੀ ਜਿਹੜੀ ਕੋਸ਼ਿਸ਼ ਹੈ, ਉਹਨਾਂ ਨੇ ਸਿੱਧਾ ਕਹਿ ਦਿੱਤਾ ਕਿ ਪ੍ਰਸ਼ਾਸਨ ਸਾਡੇ ਵਿੱਚ ਵੜਨ ਦੀ ਕੋਸ਼ਿਸ਼ ਨਾ ਕਰੇ। ਕਿਸਾਨਾਂ ਵੱਲੋਂ ਸਿੱਧੀ ਗੱਲ ਹੈ ਜਿਹੜੀ ਇਹ ਕਹਿ ਦਿੱਤੀ ਗਈ ਹੈ ਕਿ ਸਾਡੇ ਬਿਲਕੁਲ ਗੱਲਬਾਤ ਕਰਨ ਦੀ ਹੋਰ ਵੀ ਲੋਕਾਂ ਨਾਲ ਕੋਸ਼ਿਸ਼ ਕਰਾਂਗੇ, ਕਿਹੜੇ ਕਿਹੜੇ ਲੋਕ ਨੇ, ਕੀ ਕੁਝ ਬੋਲਦੇ ਨੇ। ਬਿਲਕੁਲ ਵੀਹ ਮਿੰਟ ਦਾ ਟਾਈਮ ਦਿੱਤਾ ਗਿਆ ਪ੍ਰਸ਼ਾਸਨ ਨੂੰ, ਵੀਹ ਮਿੰਟ ਤੋਂ ਬਾਅਦ ਕਿਸ ਤਰ੍ਹਾਂ ਦੀ ਸਥਿਤੀ ਬਦਲਦੀ ਹੈ। ਤਾਂ ਬਿਲਕੁਲ ਆਗੂ ਜਿਹੜੇ ਕੀ ਕਹੋਗੇ, ਜਿਹੜੇ ਆਗੂ ਅੱਗੇ ਪੁਲਿਸ ਹੈ, ਤੁਸੀਂ ਅੱਗੇ ਵਧ ਰਹੇ ਹੋ, ਕੀ ਕਹੋਗੇ?
ਅਸੀਂ ਅੱਗੇ ਵਧਾਂਗੇ। ਅਸੀਂ ਸਮਾਂ ਦਿੱਤਾ ਸੀਗਾ ਉਹਨਾਂ ਨੂੰ, ਸਮਾਂ ਮੈਨੂੰ ਲੱਗਦਾ ਉਹ ਲਗਭਗ ਹੋ ਗਿਆ, ਪਰ ਅਸੀਂ ਵਧਾਂਗੇ ਅੱਗੇ, ਦੇਖਦੇ ਹਾਂ ਵੀ ਰਸਤਾ ਖੋਲਦੇ ਕਿ ਕੀ ਕਰਦੇ ਆ। ਅਸੀਂ ਤਾਂ ਵਿੱਚ ਵੱਜਣਾ ਹੈਗਾ। ਅਸੀਂ ਤਾਂ ਕਹਿੰਦੇ ਵੀ ਸਾਡੇ ਦੋਨੇ ਸਾਥੀ ਉਹ ਜਿਹੜੇ ਅੱਜ ਗ੍ਰਿਫਤਾਰ ਕੀਤੇ, ਜਿੰਨਾ ਚਿਰ ਉਹ ਰਿਹਾ ਨਹੀਂ ਹੁੰਦੇ ਉਹਨਾਂ ਚਿਰ ਜੋ ਮਰਜ਼ੀ ਕਰ ਦੇਣਾ। ਇਸ ਕਰਕੇ ਅਸੀਂ ਅੱਗੇ ਵਧਾਂਗੇ। ਇਸ ਕਰਕੇ ਜਿੰਨਾ ਮਰਜ਼ੀ ਸਰਕਾਰ ਜ਼ਬਰ ਕਰ ਲੇ, ਜਿੱਡਾ ਮਰਜ਼ੀ ਸਾਡੇ ਤੇ ਜ਼ਬਰ ਕਰ ਲੇ, ਪਰ ਅਸੀਂ ਲੋਕਾਂ ਦੀ ਆਵਾਜ਼ ਬਣਦੇ ਹਾਂ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਬਣ ਕੇ ਤੁਰੇ ਹੋਏ ਆ। ਜੇ ਆਏ ਲੋਕਾਂ ਨੂੰ, ਆਗੂਆਂ ਨੂੰ ਜੇਲ੍ਹਾਂ 'ਚ ਪਾ ਕੇ ਬੰਦ ਸਿੱਟਣਗੇ, ਇਹ ਲੋਕ ਨਹੀਂ ਬਖਸ਼ਦੇ ਹੁੰਦੇ। ਆ ਆਏ ਖੜੇ ਲੋਕ ਲੱਖਾਂ ਗਿਣਤੀ 'ਚ ਸੜਕਾਂ ਦੇ ਉੱਤੇ, ਆਏ ਖੜੇ ਲੋਕ ਵੱਡੀ ਗਿਣਤੀ ਦੇ ਵਿੱਚ। ਇਸ ਕਰਕੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਨੂੰ ਭੁਲੇਖਾ ਹੋਊ, ਕੇਜਰੀਵਾਲ ਨੂੰ ਭੁਲੇਖਾ ਹੋਊਗਾ। ਇਹ ਭੁਲੇਖਾ ਕੱਢ ਲੈਣ ਸਰਕਾਰ, ਪਰ ਲੋਕ ਦਬਦੇ ਨਹੀਂ ਗੇ, ਹਮੇਸ਼ਾ ਜ਼ਬਰ ਕਰਨ ਵਾਲਿਆਂ ਨੇ ਗੋਡੇ ਦਮ ਹੋਣਾ ਹੀ ਆ। ਆ ਲੋਕਤੰਤਰ ਵੱਡਾ ਹੁੰਦਾ। ਭਗਵੰਤ ਮਾਨ ਕਹਿੰਦਾ ਹੁੰਦਾ ਸੀ ਵੀ ਲੋਕ ਇਹ ਹੁੰਦੇ ਆ ਅਰਸ਼ ਤੇ ਤੇ ਪਰਸ ਤੇ, ਪਰ ਹੁਣ ਫਰਸ਼ ਤੇ ਆਊਗਾ ਭਗਵੰਤ ਮਾਨ। ਉਹਦੇ ਆਪਦੇ ਬੋਲ ਸੀਗੇ। ਆ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ, ਲੋਕ ਜਿੱਤਣਗੇ।
ਹਾਂ, ਹੁਣ ਡਾਂਗਾ ਵੀ ਹੱਥ ਦੇ ਵਿੱਚ ਹੈ ਤੁਹਾਡੇ, ਡਾਂਗਾ ਵੀ ਹੱਥ ਦੇ ਵਿੱਚ, ਡਾਂਗਾ ਵਿੱਚ ਵੱਜਣਾ ਹੀ ਵੱਜਣਾ।
ਇਸ ਕਰਕੇ ਸਾਡੇ ਆਗੂ ਵਿੱਚ ਵੱਜਣਾਗਾ। ਸਾਡੇ ਕੋਲ ਝੰਡੇ ਆ, ਕੋਈ ਡਾਂਗਾ ਨਹੀਂ।
ਹਾਂ
ਸਾਡੇ ਝੰਡੇ 'ਚ ਸੋਟੀਆਂ ਪਾਈਆਂ ਹੋਈਆਂ, ਉਹ ਸਾਡੇ ਕੋਲ ਝੰਡੇ ਆ।
ਅਸੀਂ ਆਪਦੀ ਸੁਰੱਖਿਆ ਵਾਸਤੇ ਹੋਣੇ ਚਾਹੀਦਾ ਸਾਡੇ ਕੋਲ ਝੰਡੇ, ਝੰਡੇ ਬਿਨਾਂ ਸਾਡੀ ਪਛਾਣ ਨਹੀਂ।
ਹਾਂ, ਤਾਂ ਪੁਲਿਸ ਵੀ ਡੰਡੇ ਲੈ ਕੇ ਤਿਆਰੀਆਂ ਪੂਰੀਆਂ ਮੱਲੀ ਖੜੀ ਹੈ।
ਝੰਡੇ ਕੋਈ ਗੱਲ ਨਹੀਂ, ਪੁਲਿਸ ਦੇਖ ਲੈ, ਉਹਨਾਂ ਨੇ ਆਪਦਾ ਫੈਸਲਾ ਕਰਨਾ ਸੀ, ਆਪਦਾ ਫੈਸਲਾ ਕਰਿਆ ਹੋਇਆਗਾ। ਅਸੀਂ ਤਾਂ ਤਲੀ ਤੋਂ ਧਰ ਕੇ ਤੁਰੇ ਹੋਏ ਆ ਵੀ ਜੇਲਾਂ ਸਾਡੇ ਕਿੰਨੀਆਂ ਵੱਡੀਆਂ ਗੱਲਾਂ ਗਿਆ ਆ ਮਾਰਦੇ। ਅਸੀਂ ਤਾਂ ਖੜੇ ਆ, ਲਾਈਨ ਬਣਾ ਕੇ ਖੜ ਜਾਂਦੇ ਆ, ਚਲਾ ਲੈ ਗੋਲੀ ਜਿਹੜੀ ਚਲਾਉਣੀ ਆ ਹਾਕਮਾਂ ਨੇ, ਕਰ ਲੈਣ, ਲਾ ਲੈਣ ਚਾ। ਜੇ ਉਹਨਾਂ ਦਾ ਸਾਥੋਂ ਮਾਰ ਕੇ ਕੋਈ ਹੱਲ ਹੋ ਜਾਊਗਾ ਕਰ ਲੈਣ, ਉਹ ਜਵਾੜੇ ਲੋਕਾਂ ਨੂੰ ਦੇ ਦੇਣ ਫਾਇਦਾ, ਕੋਈ ਗੱਲ ਨਹੀਂ।
ਹੱਕ ਮੰਗਣ ਚੱਲੇ ਸੀ, ਹੱਕ ਮੰਗਣ ਹੱਕ ਮੰਗਣ ਦੀ ਡੈਮੋਕ੍ਰੇਸੀ ਹੈ, ਉਹ ਵੀ ਇਜਾਜ਼ਤ ਨਹੀਂ ਦਿੱਤੀ।
ਹਾਂ, ਹੱਕ ਮੰਗਣ ਜਾਂਦੇ, ਡੈਮੋਕ੍ਰੇਸੀ ਦਾ ਇਹ ਘਾਣ ਕਰ ਰਹੇ ਆ ਨਾ ਵੀ ਇੱਥੇ ਲੋਕਾਂ ਦੀ ਆਵਾਜ਼ ਚੱਕੀ ਨਾ। ਸੌਂਕਾ ਦੀ ਸਾਡੇ ਲੋਕਾਂ ਦਾ ਪ੍ਰੋਜੈਕਟ ਕਰਨ ਦਾ, ਸੰਘਰਸ਼ ਕਰਨ ਦਾ, ਧਰਨੇ ਲਾਉਣ ਦਾ ਸਾਡਾ ਅਧਿਕਾਰ ਆ। ਸੁੱਤੀ ਪਈ ਬੋਲੀ ਪਈ ਸਰਕਾਰ ਨੂੰ ਜਗਾਉਣਾ ਹੁੰਦਾ ਹੈਗਾ, ਜਦੋਂ ਕੋਈ ਵਿਰੋਧੀ ਧਿਰ ਦੇ ਵਿੱਚ ਵੀ ਨੇਤਾ ਬੋਲੇ ਨਾ, ਕਿਉਂਕਿ ਵਿਰੋਧੀ ਧਿਰ ਬਣੀ ਹੋਈ ਆ ਹੁਣ ਵੀ ਕੁਛ ਨਹੀਂ ਕੋਈ ਬੋਲਦਾ ਵੀ ਆਹ ਸਰਕਾਰਾਂ ਐ ਕਰਦੇ ਐ ਕਰ।
ਸਾਰੇ ਗੁੰਗੇ ਆ।
ਸਾਰੇ ਰਲੇ ਮਿਲੇ ਆ, ਇੱਕੋ ਬਾੜੀ ਦੇ ਬੱਸੇ ਆ, ਚਾਹੇ ਤੀਜਾ ਕਿ ਚੌਥਾ ਕਿਸੇ ਨੇ ਹੋਰ ਆਉਣਾ ਉਹ ਵੀ ਇਹੀ ਵਾਲਾ। ਇਸ ਕਰਕੇ ਲੋਕਾਂ ਦੇ ਹੱਕ ਦੀ ਗੱਲ ਉਹ ਵੋਟਾਂ ਵਾਲੇ ਸੱਤਾਂ 'ਚ ਜ਼ਰੂਰ ਕਰਨਗੇ, ਉਸ ਤੋਂ ਬਾਅਦ ਨਹੀਂ ਕਰਦੇ। ਇਸ ਕਰਕੇ ਸਾਰੇ ਇੱਕੋ ਬਾੜੇ ਦੇ ਬੱਸੇ ਜੱਟੇ ਆ। ਅਸੀਂ ਤਿਆਰੀ ਕੀਤੀ ਹੋਈ ਆ, ਅਸੀਂ ਆਪਦੇ ਕੁਰਬਾਨੀਆਂ ਦੇਵਾਂਗੇ ਭਰਾਵੋ, ਜਿੱਡੀ ਮਰਜ਼ੀ ਦੇਣ ਦੇਣੀ ਪਜੇ, ਕਿਉਂਕਿ ਅਸੀਂ ਹੱਕ ਮੰਗਦੇ।
ਝੰਡਾ ਪੁੱਠਾ ਕੀਤਾ ਹੋਇਆ ਹੈ, ਝੰਡਾ ਪੁੱਠਾ, ਡਾਂਗ ਉੱਚੀ ਹੈ, ਕੀ ਲੱਗਦਾ ਹੈ?
ਨਹੀਂ ਨਹੀਂ ਨਹੀਂ, ਝੰਡਾ ਸਾਡੇ ਕੋਲ ਹੈਗਾ ਗਾ, ਇਹਨਾਂ ਦਾ ਫਿਰ ਦੇਖਣਾ ਪਊਗਾ, ਐ ਤਾਂ ਫਿਰ ਲਵਾਂਗੇ ਟੱਕਰ, ਐ ਤਾਂ ਕੋਈ ਗੱਲ ਨਹੀਂ। ਪਰ ਅਸੀਂ ਕਹਿੰਦੇ ਵੀ ਉਹ ਸਾਡੇ ਆ, ਅਸੀਂ ਵੀ ਉਹਨਾਂ ਦੇ ਆ, ਪਰ ਅਸੀਂ ਉਹ ਅਸੀਂ ਉਹਨਾਂ ਨੂੰ ਮੁਲਾਜ਼ਮਾਂ ਨੂੰ ਸਾਡੇ ਮੰਨਦੇ ਆ, ਪਰ ਉਹ ਨਹੀਂ ਮੰਨਦੇ।
ਕਿਸਾਨਾਂ ਦੇ ਪੁੱਤ ਉਹ ਵੀ।
ਕਿਸਾਨਾਂ ਦੇ ਪੁੱਤ ਉਹ ਵੀ, ਪਰ ਇਸ ਕਰਕੇ ਉਹ ਦੁਸ਼ਮਣ ਲੜਾ ਰਿਹਾ ਸਾਨੂੰ, ਦੁਸ਼ਮਣ ਲੜਾ ਰਿਹਾ।
ਹਾਂ,
ਇੱਕ ਦਿਨ ਇਹ ਜੋਟੀ ਪੈਣੀ ਆ, ਠੀਕ ਆ। ਸਾਡੇ ਭਰਾ ਉਹ ਸਾਡੇ ਡਾਂਗ ਮਾਰ ਜਾਣਗੇ, ਸਾਨੂੰ ਇਹਨਾਂ ਤੇ ਗੁੱਸਾ ਨਹੀਂ ਆਊਗਾ, ਸਾਨੂੰ ਉਹ ਹਾਕਮਾਂ ਤੇ ਆਊਗਾ ਜਿਹੜੇ ਇਹਨਾਂ ਨੂੰ ਆਰਡਰ ਦਿੰਦੇ ਆ, ਜਿਹੜੇ ਸੱਤ ਸਮੁੰਦਰਾਂ ਤੋਂ ਪਾਰ ਬੈਠੇ ਆ, ਮੋਦੀ ਵਰਗੇ ਸਾਰੇ ਬੈਠੇ ਆ, ਉਹ ਟਰੰਪ ਵਰਗੇ ਬੈਠੇ ਆ, ਜਿਹੜੇ ਸਾਡੇ ਦੇਸ਼ ਨੂੰ ਗੁਲਾਮ ਕਰਨ ਲੱਗੇ ਹੋਏ ਆ।
ਕਹਿੰਦੇ ਦਿੱਲੀ ਵਾਲਿਆਂ ਦੇ ਅੜਿੱਕੇ ਪੰਜਾਬ ਚੜਿਆ ਹੋਇਆ ਹੈ।
ਹੈਂ,
ਕਹਿੰਦੇ ਦਿੱਲੀ ਵਾਲਿਆਂ ਦੇ ਅੜਿੱਕੇ ਪੰਜਾਬ ਚੜਿਆ ਹੋਇਆ।
ਉਹ ਚੜੇ ਹੀ ਹੋਇਆਗਾ ਪੰਜਾਬ ਡੀਕੇ, ਕਿਉਂਕਿ ਇਹ ਕੇਜਰੀਵਾਲ ਕਹਿੰਦਾ ਵੀ ਮੇਰੀ ਪੰਜਾਬ 'ਚ ਸਰਕਾਰ ਆ, ਵੀ ਮੈਂ ਪੰਜਾਬ ਦੇ ਲੋਕਾਂ ਨੂੰ ਡਾਂਗ ਦੇ ਜ਼ੋਰ ਤੇ ਦਬਾ ਲੂੰਗਾ, ਵੀ ਮੈਨੂੰ ਪ੍ਰਧਾਨ ਮੰਤਰੀ ਬਣਾਉਣਾ ਆਉਣ ਵਾਲੇ ਸਮੇਂ ਦੇ ਵਿੱਚ। ਆਹ ਚਿਹਰਾ ਦਿਖਾਉਂਦਾ ਉਹਨਾਂ ਡਾਨੀਆਂ ਮਾਨੀਆਂ ਨੂੰ, ਕਿਉਂਕਿ ਸਰਕਾਰ ਉਹਨਾਂ ਨੇ ਪੱਕੀ ਕਰਨੀ ਆ। ਸਾਡੇ ਲੋਕਾਂ ਦੀ ਵੋਟ ਦਾ ਵੈਲੋ ਹੈ ਨਹੀਂਗਾ, ਜੇ ਵੋਟ ਦਾ ਵੈਲੋ ਹੁੰਦਾ ਸਿਰ ਤੇ ਆ ਵੋਟਾਂ। ਆਹ ਦੇਖੋ ਕਿੱਡਾ ਜ਼ਬਰ ਕਰ ਰਹੀ ਆ ਹਾਕਮ ਸਰਕਾਰ। ਤਾਂ ਕਹਿੰਦੇ ਵੀ ਸਰਕਾਰਾਂ ਤਾਂ ਉਹਨਾਂ ਡਾਨੀਆਂ ਮਾਨੀਆਂ ਨੇ ਤੈਅ ਕਰਨੀਆਂ। ਕੇਜਰੀਵਾਲ ਉਹਨਾਂ ਨੂੰ ਖੁਸ਼ ਕਰਨ ਲੱਗਿਆ ਹੋਇਆ, ਜਿਵੇਂ ਮੋਦੀ ਨੇ ਗੁਜਰਾਤ ਦੇ ਵਿੱਚ ਕੀਤਾ ਸੀਗਾ। ਗੁਜਰਾਤ ਦੇ ਵਿੱਚ ਨੈਨੋ ਕਾਰ ਦਾ ਕਾਰਖਾਨਾ ਲਾਇਆ ਸੀ ਉਦੋਂ, ਪਰ ਕਿੱਡਾ ਵਡਾਂਗਾ ਹੋਇਆ ਸੀ ਪ੍ਰਧਾਨ ਮੁੱਖ ਮੰਤਰੀ ਸੀ ਉੱਥੋਂ ਦਾ। ਉਹਨਾਂ ਨੇ ਦੇਖਿਆ ਵੀ ਆਹ ਬੰਦਾ ਚੰਗਾ, ਪੰਜਾਬ ਦੇਸ਼ ਨੂੰ, ਹਿੰਦੁਸਤਾਨ ਨੂੰ ਸਾਨੂੰ ਸੰਭਾਊਗਾ, ਉਹ ਸੰਭਾ ਵੀ ਦਿੱਤਾ ਮੋਦੀ ਨੇ ਭਈ। ਇਸ ਕਰਕੇ ਆਈ ਕੇਜਰੀਵਾਲ ਦੀ ਦੌੜ ਲੱਗੀ ਹੋਈ ਆ ਵੀ ਪੰਜਾਬ ਦੇ ਵਿੱਚ ਮੈਂ ਵੱਡਾ ਹੱਤਿਆਚਾਰ ਕਰਾਂ, ਆਹ ਕੁੱਟ ਕੇ ਲੋਕਾਂ ਨੂੰ ਅੰਦਰ ਵਾੜ ਲਾਂ, ਆਹ ਜੇਲ੍ਹਾਂ 'ਚ ਸਿੱਟਦਾ, ਪਤਾ ਨਹੀਂ ਮੇਰਾ ਚਿਹਰਾ ਨੰਗਾ ਆ ਜਾਊਗਾ ਵੀ ਮੈਨੂੰ ਪ੍ਰਧਾਨ ਮੰਤਰੀ ਬਣਾ ਦੇਣਗੇ ਉਹ, ਕਿਉਂਕਿ ਸਰਕਾਰ ਉੱਥੋਂ ਚੱਲਦੀ ਆ। ਸਰਕਾਰ ਸਾਡੇ ਕਿਰਤੀ ਲੋਕਾਂ ਦੀ ਤਾਂ ਸਰਕਾਰ ਆਹ ਆ ਗਈ ਭਾਈ, ਆਹ ਭੁਗਤ ਵਾਲਾ ਰਾਜ ਬਣਾਉਣਾ ਪਊਗਾ।
ਬਾਪੂ ਡਾਂਗ ਲੈ ਕੇ ਆਏ ਹੋ, ਕੀ ਕਹੋਗੇ?
ਪੂਰਾ ਲੜਾਂਗੇ ਜੀ।
ਹਾਂ।
ਹਾਂ ਜੀ।
ਉਮਰ ਦਾ ਲਿਹਾਜ਼ ਨਹੀਂ ਕਿ ਵੀ ਲੱਤਾਂ ਬਜ਼ੁਰਗ ਹੈਗੇ ਆ, ਆਪਾਂ ਡਾਂਗ ਲੈ ਕੇ ਲੜਨ ਨੂੰ ਚੱਲੇ।
ਚੱਲੇ ਆ, ਤਿਆਰ ਆ ਜਮਾ।
ਹਾਂ ਹਾਂ, ਹੱਕਾਂ ਲਈ ਹੈ।
ਜਮਾ ਤਿਆਰ ਆ, ਕੋਈ ਪਰਵਾਹ ਨਹੀਂ। ਹੱਕਾਂ ਲਈ ਲੜਾਂਗੇ ਜਮਾ।
ਹਾਂ, ਤਾਂ ਬਿਲਕੁਲ ਜਿਹੜੇ ਕਿਸਾਨ ਅ, ਸਾਡੇ ਆਪਦੇ ਕਿਸਾਨ ਨੇ, ਉਹ ਬਿਲਕੁਲ ਲੜਾਈ ਕਹਿੰਦੇ ਟੱਕਰੇ ਲੈਣੇ ਨੇ, ਟੱਕਰੇ ਲੈਣ ਲਈ ਤਿਆਰ ਆ।
ਹਾਂ।
ਤੇ ਹੁਣ ਇੱਕੋ ਦਮ ਵੀਹ ਮਿੰਟ ਦਾ ਟਾਈਮ ਦਿੱਤਾ ਹੋਇਆ, ਤਾਂ ਤਕਰੀਬਨ ਵੀਹ ਮਿੰਟ ਤੋਂ ਬਾਅਦ ਪੰਜ ਵੱਜ ਕੇ ਇਕੱਤੀ ਮਿੰਟ ਹੋ ਚੁੱਕੇ ਨੇ। ਤਕਰੀਬਨ ਵੀਹ ਮਿੰਟ ਤੋਂ ਬਾਅਦ ਇਹ ਤਸਵੀਰਾਂ ਦੇ ਵਿੱਚ ਕੀ ਬਦਲਾਵ ਹੁੰਦਾ ਹੈ, ਇਹ ਤਾਂ ਆਉਣ ਵਾਲਾ ਕੀ ਪੁਲਿਸ ਨਾਲ ਜਾਂ ਕੀ ਪ੍ਰਸ਼ਾਸਨ ਨਾਲ ਗੱਲਬਾਤ ਹੁੰਦੀ ਹੈ, ਸਾਰੀ ਅ, ਜਾਣਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਬਣੇ ਰਹੋ Punjab Haryana live ਨਾਲ। ਧੰਨਵਾਦ।